ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਬਹੁਤ ਸਾਰੇ ਡੇ ਆਉਂਦੇ ਆ ਜਿਹੜੇ ਆਪਾਂ ਮਨਾਉਂਦੇ ਰਹਿੰਦੇ ਆ ਤੇ ਅੱਜ ਮਦਰ ਡੇ ਆ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਹਰ ਇੱਕ ਸ਼ਹਿਰ ਤੇ ਪਿੰਡਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਕੁਝ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ ਤੇ ਕੁਝ ਇਨਸਾਨਾਂ ਵੱਲੋਂ ਆਪਣੀ ਮਾਂ ਨੂੰ ਸਮਰਪਿਤ ਜਿਹੜਾ ਉਹ ਡੇ ਮਨਾਇਆ ਜਾ ਰਿਹਾ। ਤੇ ਆਪਾਂ ਅੱਜ ਸ਼ੇਰਪੁਰ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਕਲਮਾਂ ਦੀ ਸਾਂਝ ਸਾਹਿਬ ਟੋਰਾਂਟੋ ਵੱਲੋਂ ਜਿਹੜਾ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਕਿ ਮਦਰ ਡੇ ਨੂੰ ਜਿਹੜਾ ਸਮਰਪਿਤ ਯਾਦ ਕਰਦੇ ਹੋਏ ਜਿਹੜਾ ਇਹ ਡੇ ਮਨਾਇਆ ਜਾਂਦਾ ਹੈ। ਤੁਸੀਂ ਦੇਖਦੇ ਰਹਿੰਦੇ ਹੋ ਕਿ ਗੁਰਦੁਆਰਿਆਂ, ਮਸੀਤਾਂ ਦੇ ਵਿੱਚ ਜਾ ਕੇ ਬਹੁਤ ਸਾਰੇ ਲੋਕ ਨੇ ਜੋ ਸੇਵਾ ਕਰਕੇ ਆਪਣਾ ਜਿਹੜੀ ਮੇਵਾ ਭਾਲਦੇ ਨੇ ਤੇ ਆਪਣੇ ਮਾਂ ਪਿਓ ਦੇ ਕਦਮਾਂ ਦੇ ਵਿੱਚ ਹੀ ਜਿਹੜੀ ਸੇਵਾ ਜ਼ਰੂਰ ਹੁੰਦੀ ਹੈ। ਤੇ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਮਾਂ ਪਿਓ ਦੀ ਸੇਵਾ ਕਰਿਆ ਕਰੋ। ਗੱਲਬਾਤ ਕਰਾਂਗੇ ਸੁਮਨ ਜੀ ਨਾਲ ਕਿ ਤੁਸੀਂ ਇਹ ਡੇ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ? ਤੁਸੀਂ ਦੇਖ ਸਕਦੇ ਹੋ ਕਿ ਜੋ ਮੈਡਮ ਸੁਮਨ ਰਾਣੀ ਜੀ ਨੇ, ਉਹਨਾਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਬਹੁਤ ਸਾਰੀਆਂ ਮਾਵਾਂ ਨੂੰ ਸਮਾਨ ਆ ਜਿਹੜਾ ਮਾਤਾਵਾਂ ਨੂੰ ਦਿੱਤਾ ਜਾ ਰਿਹਾ ਹੈ। ਆਪਾਂ ਮੈਡਮ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਡੇ ਮਨਾਇਆ, ਕੀ ਕਹਿਣਾ ਚਾਹੁੰਦੇ?
ਮੇਰੇ ਵੱਲੋਂ ਸਾਰੇ ਹੀ ਸਤਿਕਾਰਯੋਗ ਭਰਾਵਾਂ ਨੂੰ, ਵੱਡੇ ਵੀਰਾਂ ਨੂੰ, ਬੱਚੀਆਂ ਨੂੰ, ਮਾਤਾ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮਾਤਾ ਦਿਵਸ ਦੇ ਉੱਤੇ ਮੈਂ ਸਾਰੀਆਂ ਹੀ ਮਾਵਾਂ ਨੂੰ ਸਲਾਮ ਕਰਦਾ ਔਰ ਮੁਬਾਰਕਬਾਦ ਦਿੰਦਾ। ਚਾਹੇ ਉਹ ਮਾਂ ਸਾਡੀ ਸੀ ਜਾਂ ਤੁਹਾਡੀ ਸੀ, ਕਿਸੇ ਦੀ ਵੀ ਸੀ, ਤਾਂ ਸੰਸਾਰ ਜਿਹੜਾ ਅਸੀਂ ਅੱਜ ਦੇਖ ਰਹੇ ਹਾਂ ਆਪਣੀਆਂ ਅੱਖਾਂ ਦੇ ਨਾਲ, ਉਹਨਾਂ ਨੇ ਦਿਖਾਇਆ ਸਾਨੂੰ। ਜੇ ਉਹ ਜਨਮ ਹੀ ਨਾ ਦਿੰਦੀ ਤਾਂ ਅਸੀਂ ਇਸ ਸੰਸਾਰ 'ਚ ਪੈਦਾ ਨਹੀਂ ਸੀ ਹੋ ਸਕਦੇ ਕਿਸੇ ਤਰੀਕੇ। ਤਾਂ ਹੀ ਤਾਂ ਕਵੀਆਂ ਨੇ ਲਿਖਿਆ ਕਿ ਮਾਂ ਵਰਗਾ ਘਣਸਾਵਾਂ ਬੂਟਾ ਕਿਤੇ ਨਜ਼ਰ ਨਾ ਆਵੇ। ਦੁਨੀਆ ਉੱਤੇ ਮਾਂ ਵਰਗਾ ਘਣਸਾਵਾਂ ਬੂਟਾ ਕਿਤੇ ਨਜ਼ਰ ਨਹੀਂ ਆਉਂਦਾ। ਆਪ ਗਿੱਲੇ ਥਾਂ ਪੈਂਦੀ ਹੈ, ਸਾਨੂੰ ਸੁੱਕੇ ਥਾਂ ਪਾਉਂਦੀ, ਬੱਚੇ ਨੂੰ ਆਪਦੇ ਨੂੰ ਸੁੱਕੇ ਥਾਂ ਪਾਉਂਦੀ ਹੈ। ਆਪ ਭੁੱਖੀ ਸੌਂ ਜੂਗੀ, ਬੱਚੇ ਨੂੰ ਖਵਾ ਕੇ ਸੌਂਊਗੀ। ਇਹ ਮਾਂ ਦਾ ਕਰਮ ਰਿਹਾ। ਤੁਸੀਂ ਬੇਸ਼ੱਕ ਅੱਜ ਬੱਚੀ ਦੇ ਰੂਪ ਦੇ ਵਿੱਚੋਂ, ਤਾਂ ਇੱਕ ਦਿਨ ਤੁਸੀਂ ਨੇ ਵੀ ਮਾਂ ਬਣਨਾ ਹੈ। ਉਸ ਦਿਨ ਤੁਸੀਂ ਇਹ ਸੋਚੋਗੇ, ਜਿਹੜੀਆਂ ਮਾਵਾਂ ਬਣੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਸੀਂ ਇਹ ਕਰਮ ਕਰਿਆ। ਹਰ ਬੰਦਾ ਆਪਦੀ ਔਲਾਦ ਵਾਸਤੇ, ਆਪਦੇ ਬੱਚਿਆਂ ਵਾਸਤੇ ਕਰਮ ਕਰਦਾ। ਮਾਂ ਬੋਹੜ ਦੀ ਛਾਂ, ਮਤਲਬ ਜਿਹੜੀ ਮਾਂ ਬੋਹੜ ਦੀ ਛਾਂ ਕਿਹਾ ਗਿਆ। ਇਹਦੇ ਵਿੱਚ ਬੋਹੜ ਐਡਾ ਵੱਡਾ ਦਰਖਤ ਹੁੰਦਾ ਹੈ, ਉਹਦੇ ਥੱਲੇ ਦੂਰੋਂ ਦੁਰੇਡਿਓਂ ਆ ਕੇ ਪੰਛੀ ਨਿਵਾਸ ਕਰਦੇ ਨੇ, ਆਪਦਾ ਸਕੂਨ ਪ੍ਰਾਪਤ ਕਰਦੇ ਨੇ। ਇਸੇ ਤਰੀਕੇ ਮਾਂ ਦੇ ਨਾਲ ਬੱਚਾ ਜਦੋਂ ਜੁੜਿਆ ਹੁੰਦਾ ਹੈ, ਤਾਂ ਉਹਦੇ ਕੋਲੋਂ ਸਾਰੇ ਸਕੂਨ ਦੁਨੀਆ ਦੇ ਪ੍ਰਾਪਤ ਹੁੰਦੇ, ਸਾਰੀ ਦੁਨੀਆ ਦੇ ਸਕੂਨ ਹੁੰਦੇ ਨੇ। ਇਸ ਬੱਚੀ ਦਾ ਬਹੁਤ ਵੱਡਾ ਉਪਰਾਲਾ ਹੈ। ਇਸ ਉਪਰਾਲੇ ਦੇ ਉੱਤੇ ਇਸਨੇ ਜਿਵੇਂ ਕਲਮਾਂ ਦੀ ਸਾਂਝ ਸਾਹਿਤ ਸਭਾ ਟੋਰਾਂਟੋ ਵਿੱਚੋਂ ਦੇ ਸਹਿਯੋਗ ਦੇ ਨਾਲ ਇਹ ਕਰਾ ਰਹੀ ਹੈ। ਮੈਂ ਤਾਂ ਇਹਨੂੰ ਇਹੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੂੰਗਾ ਕਿ ਇਸ ਬੱਚੀ ਨੂੰ, ਸਾਡੇ ਨੂੰ ਜੋ ਵੀ ਇਹਦੇ ਮਨ ਦੀਆਂ ਕੋਈ ਕਾਮਨਾਵਾਂ ਨੇ, ਸਤਿਗੁਰੂ ਮਾਤਾ ਜੀ ਕਿਰਪਾ ਕਰਨ, ਸਾਰੀਆਂ ਪੂਰੀਆਂ ਕਰਨ।
ਉਹਨਾਂ ਨੂੰ ਇੱਕ ਵਾਰੀ ਨਮਸਕਾਰ ਹੀ ਬੁਲਾ ਦਿਓ, ਹਾਲ ਚਾਲ ਹੀ ਪੁੱਛ ਲਓ, ਇੰਨੇ ਨਾਲ ਹੀ ਖੁਸ਼ ਨੇ ਵੀ ਮੇਰੇ ਪੁੱਤ ਨੇ ਮੈਨੂੰ ਬੁਲਾ ਲਿਆ। ਇੰਨੀ ਗੱਲ ਮੈਂ ਕਹਿੰਦਾ ਹੋਇਆ ਸਾਰਿਆਂ ਨੂੰ ਇਹੀ ਸੰਦੇਸ਼ ਦਿੰਦਾ ਕਿ ਮਾਂ ਪਿਓ ਦੀ ਸੇਵਾ ਤੋਂ ਉੱਤੇ ਕੋਈ ਸੇਵਾ ਨਹੀਂ, ਕੋਈ ਮੰਦਿਰ ਨਹੀਂ, ਕੋਈ ਗੁਰਦੁਆਰਾ ਨਹੀਂ। ਜੈ ਸ਼੍ਰੀ ਰਾਮ। ਪਰ ਉਹ ਕੁਰਬਾਨੀਆਂ ਮੰਨਦੇ ਨਹੀਂ ਮਾਂ ਪਿਓ, ਪਰ ਆਪਾਂ ਨੂੰ ਦੇਖਣੇ ਚਾਹੀਦੇ ਨੇ ਵੀ ਸਾਡੇ ਮਾਂ ਪਿਓ ਸਾਡੇ ਲਈ ਕੀ ਕੁਝ ਕਰਦੇ ਨੇ। ਆਪ ਪੁਰਾਣੇ ਕੱਪੜੇ ਪਾ ਕੇ ਸਾਰ ਲੈਣਗੇ, ਪਰ ਆਪਾਂ ਨੂੰ ਸਕੂਲ ਕਾਲਜ ਪੜ੍ਹਾਉਣ ਵਾਸਤੇ ਤੁਹਾਨੂੰ ਵਧੀਆ ਡਰੈਸ ਲੈ ਕੇ ਦੇਣਗੇ। ਆਪ ਬਿਨਾਂ ਮੋਬਾਈਲ ਤੋਂ ਸਾਰ ਲੈਣਗੇ, ਆਪਾਂ ਨੂੰ ਪੜ੍ਹਾਈ ਕਰਨ ਵਾਸਤੇ ਮੋਬਾਈਲ ਵੀ ਲੈ ਕੇ ਦੇਣਗੇ, ਚਾਹੇ ਕਿਸ਼ਤਾਂ ਤੇ ਲੈ ਕੇ ਦੇਣ। ਇਹ ਇੱਕ ਬਹੁਤ ਵੱਡੀ ਗੱਲ ਨੂੰ ਸੋਚਣ ਦੀ ਲੋੜ ਆ ਡੂੰਘਾਈ ਨਾਲ। ਜਦੋਂ ਸਾਰੀਆਂ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਆਪਾਂ ਕੁਝ ਬਣ ਜਾਂਦੇ ਆ, ਫਿਰ ਆਪਾਂ ਉਹੀ ਆਪਦੇ ਮਾਂ ਪਿਓ ਨੂੰ ਭੁੱਲ ਜਾਂਦੇ ਆ। ਆਪਾਂ ਉਹਨੂੰ ਉਹੀ ਮਾਂ ਪਿਓ, ਬੁੱਢੇ ਮਾਂ ਪਿਓ ਨੂੰ ਇਹ ਕਹਿ ਦਿੰਦੇ ਆ ਵੀ ਇੱਕ ਦੀ ਸਾਈਡ ਤੇ ਰੱਖ ਦਿਓ। ਆਪਦੇ ਮਾਂ ਪਿਓ ਦਾ ਨਾਂ ਲੈਣ ਲੱਗੇ ਵੀ ਆਪਾਂ ਕਈ ਵਾਰੀ ਘਬਰਾਉਣ ਲੱਗ ਜਾਂਦੇ ਹਾਂ ਜਦੋਂ ਆਪਾਂ ਉੱਚੇ ਅਹੁਦਿਆਂ ਤੇ ਵਗ ਜਾਂਦੇ ਆ। ਇਸ ਲਈ ਬੰਦੇ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਜਿਵੇਂ ਭਗਵਾਨ ਨੂੰ ਭੁੱਲ ਜਾਂਦਾ ਬੰਦਾ ਹੰਕਾਰ ਚ ਆ ਕੇ, ਉਹਨੂੰ ਯਾਦ ਨਹੀਂ ਰਹਿੰਦਾ ਰੱਬ ਕੀ ਚੀਜ਼ ਹੈ। ਇਸੇ ਤਰ੍ਹਾਂ ਕਈ ਵਾਰੀ ਉੱਚੇ ਅਹੁਦਿਆਂ ਤੇ ਜਾ ਕੇ ਜਾਂ ਜਦੋਂ ਚਾਰ ਪੈਸੇ ਹੋ ਜਾਂਦੇ ਨੇ ਬੱਚੇ ਕੋਲੇ, ਵਧੀਆ ਅਹੁਦਿਆਂ ਤੇ ਵਗ ਜਾਂਦਾ, ਪਰ ਦੇਣ ਤਾਂ ਮਾਂ ਦੀ ਆ ਨਾ ਜਾਂ ਪਿਓ ਦੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਉੱਚੇ ਅਹੁਦਿਆਂ ਤੇ ਗਏ, ਜਿਨ੍ਹਾਂ ਨੇ ਅੱਧੀ ਰੋਟੀ ਖਾ ਕੇ ਸਾਡੀਆਂ ਫੀਸਾਂ ਭਰ ਕੇ ਉੱਚੇ ਅਹੁਦਿਆਂ ਤੇ ਲੈ ਕੇ ਗਏ। ਪਰ ਆਪਾਂ ਕੀ ਕਰਦੇ ਆਂਗੇ, ਅੱਜ ਦੇ ਸੰਸਾਰ ਦੇ ਵਿੱਚ ਉਹਨਾਂ ਨੂੰ ਭੁੱਲ ਜਾਂਦੇ ਆ ਕਈ ਵਾਰੀ।
ਮੈਡਮ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਤੁਸੀਂ ਅੱਜ ਇਹ ਮਦਰ ਡੇ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਮਦਰ ਡੇ ਮਨਾ ਰਹੇ ਹੋ ਅੱਜ। ਬਹੁਤ ਸਾਰੀਆਂ ਮਾਵਾਂ ਨੂੰ ਤੁਹਾਡੇ ਵੱਲੋਂ ਕੁਝ ਸਮਾਨ ਵੀ ਦਿੱਤਾ ਜਾ ਰਿਹਾ ਤੇ ਉਹਨਾਂ ਤੋਂ ਹੀ ਕੇਕ ਕਟਵਾਇਆ ਜਾ ਰਿਹਾ। ਮੈਂ ਇਸ ਗੱਲ ਨੂੰ ਬਹੁਤ ਵਧੀਆ ਮੰਨਦੀ ਹਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ, ਕਿਉਂਕਿ ਅੱਜ ਮਾਤਾ ਦਾ ਦਿਨ ਆ, ਮਾਤਾ ਦਾ ਐ ਲਾ ਲਓ ਵੀ ਜਨਮ, ਮੈਂ ਕਹੂੰਗੀ ਵੀ ਹਰੇਕ ਦਿਨ ਮਾਂ ਨੂੰ ਸਮਰਪਿਤ ਆ, ਹਨਾ। ਮਦਰ ਡੇ ਕਿਉਂ ਕੱਲਾ ਇੱਕ ਦਿਨ ਮਨਾਇਆ ਜਾਵੇ, ਹਰ ਰੋਜ਼ ਮਾਂ ਦਾ ਦਿਨ ਆ। ਤੇ ਮਾਂ ਤਾਂ ਇੱਕ ਪੂਰੀ ਸ੍ਰਿਸ਼ਟੀ ਆ, ਜੇ ਮਾਂ ਨਹੀਂ ਹੋਊਗੀ ਸਾਰਾ ਸੰਸਾਰ ਅਧੂਰਾ, ਸਾਰੇ ਮਾਂ, ਭੈਣ, ਭੂਆ, ਬੇਟੀ ਰਿਸ਼ਤੇ ਅਧੂਰੇ ਨੇ। ਕਿਉਂਕਿ ਮਾਂ ਦੇ ਕਦਮਾਂ ਦੇ ਵਿੱਚ ਜਿਹੜੀ ਜੰਨਤ ਆ, ਜਿਹੜਾ ਅਨਮੋਲ ਖਜ਼ਾਨਾ, ਉਹ ਕਦੇ ਕਿਤੇ ਵੀ ਨਹੀਂ ਮਿਲ ਸਕਦਾ। ਅੱਜ ਦੇ ਬਿਜ਼ੀ ਸ਼ਡਿਊਲ ਦੇ ਵਿੱਚ ਜਿਹੜੀ ਨਵੀਂ ਜਨਰੇਸ਼ਨ ਆ, ਉਹ ਆਪਣੇ ਪੇਰੈਂਟਸ ਨੂੰ ਟਾਈਮ ਬਹੁਤ ਘੱਟ ਦੇ ਰਹੀ ਆ। ਤਾਂ ਮੈਂ ਇਸ ਚੈਨਲ ਦੇ ਜ਼ਰੀਏ ਸਾਰੇ ਸਾਡੇ ਸਾਹਮਣੇ ਬੈਠੀਆਂ ਬੱਚਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਆਪਣੇ ਮਾਤਾ ਪਿਤਾ ਦਾ ਵੱਧ ਤੋਂ ਵੱਧ ਸਤਿਕਾਰ ਕਰੋ।
ਜਿਹੜਾ ਅੱਜ ਦਾ ਕਲਯੁਗ ਆ, ਵੱਧ ਤੋਂ ਵੱਧ ਪੇਰੈਂਟਸ ਨੂੰ ਆਪਣੇ ਬਿਰਧ ਆਸ਼ਰਮਾਂ ਦੇ ਵਿੱਚ ਭੇਜੀ ਜਾ ਰਹੇ ਨੇ। ਕਿ ਆਪਣੇ ਆਪਾਂ ਇੰਨਾ ਕੰਮ ਕਰਦੇ ਆ, ਵੱਡੇ ਵੱਡੇ ਅਹੁਦਿਆਂ ਤੇ, ਆਪਾਂ ਆਪਣੇ ਮਾਤਾ ਪਿਤਾ ਨੂੰ ਨਹੀਂ ਸੰਭਾਲ ਸਕੇ। ਜਦੋਂ ਆਪਾਂ ਆਪਣੀ ਵਾਈਫ ਨੂੰ ਸੰਭਾਲ ਸਕਦੇ ਹਾਂ, ਬੱਚਿਆਂ ਨੂੰ ਸੰਭਾਲ ਸਕਦੇ ਹਾਂ, ਤਾਂ ਮਾਤਾ ਪਿਤਾ ਜਿਹਨੇ ਆਪਾਂ ਨੂੰ ਜਨਮ ਦਿੱਤਾ, 9 ਮਹੀਨੇ ਪੇਟ 'ਚ ਰੱਖਿਆ, ਕਿ ਉਹਨਾਂ ਵਾਸਤੇ ਆਪਣੇ ਕੋਲ ਟਾਈਮ ਨਹੀਂ? ਤਾਂ ਮੈਂ ਇਹ ਚੈਨਲ ਦੇ ਜ਼ਰੀਏ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਆਪਣੇ ਮਾਤਾ ਪਿਤਾ ਨੂੰ ਟਾਈਮ ਦਿਓ। ਜੇ ਦੁਨੀਆ ਦਾ ਸਭ ਤੋਂ ਅਨਮੋਲ ਰਿਸ਼ਤਾ ਤਾਂ ਮਾਂ-ਬਾਪ ਨੇ, ਪੇਰੈਂਟਸ ਨੇ, ਤੇ ਸਾਰੀ ਜੰਨਤ, ਸਾਰੀ ਸ੍ਰਿਸ਼ਟੀ ਉਹਨਾਂ ਦੇ ਚਰਨਾਂ ਦੇ ਵਿੱਚ ਆ। ਤੇ ਇਸ ਤੋਂ ਜ਼ਿਆਦਾ ਮੈਂ ਨਹੀਂ ਕਹੂੰਗੀ ਕਿ ਹੋਰ ਕੋਈ ਰਿਸ਼ਤਾ ਹੈਗਾ ਜਿੰਨਾ ਆਪਾਂ ਜਿਹੜੇ ਮਾਂ ਨਾਲ ਆਪਾਂ ਗੱਲ ਕਰ ਸਕਦੇ ਆ ਜਾਂ ਮਾਂ ਆਪਣੇ ਪ੍ਰੋਬਲਮ। ਕੋਈ ਮੰਦਰ ਮਸੀਤ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਜਿਹਦੇ ਮਾਂ-ਬਾਪ ਜਿੰਦਾ ਨੇ। ਮੈਨੂੰ ਲੱਗਦਾ ਵੀ ਉਹ ਬੰਦਾ ਅਮੀਰ ਆ ਜਿਹਦੇ ਕੋਲ ਦੋਨੋਂ ਇਹ ਪੇਰੈਂਟਸ ਹੈਗੇ ਆ, ਮੰਮੀ ਡੈਡੀ ਹੈਗੇ ਆ। ਤਾਂ ਇੰਨਾ ਕਹਿੰਦੀ ਹੋਈ ਅੱਜ ਦਾ ਜਿਹੜਾ ਸਮਾਗਮ ਆ, ਸਾਡੇ ਕਲਮਾਂ ਦੀ ਸਾਂਝ ਸਾਹਿਤ ਸਭਾ ਟੋਰਾਂਟੋ ਵੱਲੋਂ ਹਰਦਿਆਲ ਸਿੰਘ ਚੀਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਚਾਹੇ ਮਾਂ ਦਿਵਸ ਤੇ ਕਵੀ ਦਰਬਾਰ ਲਾ ਲਓ ਜਾਂ ਫਿਰ ਕੋਈ ਬਾਲ ਦਿਵਸ ਤੇ ਲਾ ਲਓ, ਅਸੀਂ ਹਰੇਕ ਐਕਟੀਵਿਟੀ ਕੰਟੀਨਿਊ ਕਰਦੇ ਰਹਿੰਦੇ ਆ। ਪਰ ਮੈਂ ਇਹ ਕਹੂੰਗੀ ਜਿਹੜਾ ਮਾਂ ਦਿਵਸ ਆ, ਮਾਂ ਤਾਂ ਰੋਜ਼ ਹੀ ਮਨਾਇਆ ਜਾਵੇ। ਉਹਨਾਂ ਕੋਲੇ ਬਿਜੀ ਸ਼ਡਿਊਲ ਚੋਂ ਕੱਢ ਕੇ ਸ਼ਾਮ ਨੂੰ 10 ਮਿੰਟ ਤੁਸੀਂ ਬੈਠ ਕੇ ਤਾਂ ਦੇਖੋ, ਚਾਹੇ ਤੁਸੀਂ ਮੰਦਰ ਮਸੀਤ ਦੇ ਵਿੱਚ ਜਾ ਕੇ ਸਕੂਨ ਮਹਿਸੂਸ ਕਰ ਲਿਆ, ਚਾਹੇ ਤੁਸੀਂ 10 ਮਿੰਟ ਆਪਣੇ ਮਾਤਾ ਪਿਤਾ ਦੇ ਕੋਲੇ ਬੈਠ ਕੇ ਕਰ ਲਿਆ। ਸੋ ਇੰਨਾ ਕਹਿੰਦੀ, thank you.
ਸੋ ਦਰਸ਼ਕੋ, ਜਿੱਦਾਂ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਕਿਸੇ ਪੋਸਟ ਤੇ ਨਹੀਂ ਲੱਗੇ ਤਾਂ ਆਪਾਂ ਮਾਪਿਓ ਦੀ ਸੇਵਾ ਨਹੀਂ ਕਰ ਸਕਦੇ, ਕਿਉਂਕਿ ਮਾਂ-ਪਿਓ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੁਸੀਂ ਮੰਦਰਾਂ ਮਸੀਤਾਂ ਦੇ ਵਿੱਚ ਜਾ ਕੇ ਮੱਥੇ ਰਗੜਦੇ ਹੋ, ਸੇਵਾ ਕਰਦੇ ਹੋ, ਆਪਣੇ ਮਾਂ-ਪਿਓ ਨੂੰ 10 ਮਿੰਟ ਦੇ ਲਓ, ਇਹਦੇ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੋ ਸਕਦੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।